ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ। ਸਾਡਾ ਮੰਗਾ ਹਲਵਾਈ ਅੱਜ ਜਲੇਬੀਆਂ ਦੀ ਤਿਆਰੀ ਕਰ ਰਿਹਾ। ਮੈਦੇ 'ਚ ਮਾਰੂਗਾ ਰੰਗ ਪਾ ਤਾ। ਕਹਿੰਦਾ ਬਸ ਹੁਣ ਆਪਾਂ ਜਲੇਬੀ ਤੇ ਬੈਠਣਾ। ਵਾਹਿਗੁਰੂ। ਲਓ ਜੀ, ਜਲੇਬ 'ਚ ਗੋਲ ਗੋਲ ਜਲੇਬ ਬਣ ਰਹੀ ਹੈ ਕੜਾਹੀ 'ਚ। ਲਓ ਜੀ, ਲਓ ਜੀ, ਮੰਗਾ ਹੁਣ ਹੱਥ ਰੰਗ ਪਾ ਰਿਹਾ, ਹੱਥ ਪਾ ਰਿਹਾ ਹੈ ਕਿ ਛਿੰਦਾ ਡੌਨ ਸਬਜ਼ੀ ਕੱਟ ਰਿਹਾ ਜੀ, ਛਿੰਦਾ ਡੌਨ। ਬਿੰਦਰ ਹਲਵਾਈ ਖੁਰਪੇ ਤੋਂ ਖੁਰਪਾ ਚਾੜ੍ਹੀ ਜਾਂਦਾ। ਵਾਹਿਗੁਰੂ, ਆਹ ਛਿੰਦਾ ਸਬਜ਼ੀ ਬਹੁਤ ਕੱਢ ਰਿਹਾ, ਸਬਜ਼ੀ ਬਹੁਤ ਸਵਾਦ ਬਣਾਈ ਛਿੰਦੇ ਨੇ। ਛਿੰਦਾ ਕਹਿੰਦਾ ਬਹੁਤ ਬੁਰਾ ਹਾਲ ਹੈ ਅੱਖਾਂ ਦਾ, ਧੂੰਆਂ ਪੈ ਰਿਹਾ। ਬਿੰਦਰ ਨੇ ਮਾਸਕ ਨਹੀਂ ਲਾਇਆ, ਹੱਸ ਰਿਹਾ, ਹੱਸ ਰਿਹਾ ਹੈ। ਫਿਰ ਮੰਗਾ ਜਲੇਬੀਆਂ ਵਾਲਾ ਹੱਥ ਮਾਰੀ ਆਉਂਦਾ ਮੈਦੇ 'ਚ, ਹੱਥ ਮਾਰੀ ਆਉਂਦਾ ਮੈਦੇ 'ਚ। ਵਾਹਿਗੁਰੂ, ਵਾਹਿਗੁਰੂ। ਬਸ ਬੈਠੂ ਹੁਣ ਮੰਗਾ ਹਲਵਾਈ। ਵਾਹਿਗੁਰੂ। ਲਓ ਜੀ, ਜਹਾਜ਼ ਉੱਡਦਾ ਦੇਖੋ ਜੀ ਆਸਮਾਨ 'ਚ। ਲਓ ਜੀ, ਆਪਾਂ ਹੁਣ ਆ ਗਏ ਗੱਡੀ ਕੋਲੇ, ਬਾਹਰ ਨਿਕਲੇ ਆਪਾਂ, ਗੱਡੀ ਕੋਲ ਪਹੁੰਚ ਚੱਲੇ ਆਂ। ਗੱਡੀ ਕੋਲੇ ਗੇੜਾ ਮਾਰਨਾ ਚਾਹੀਦਾ ਜੀ ਗੱਡੀ ਕੋਲੇ ਤਾਂ। ਗੱਡੀ ਕੋਲ ਪਹੁੰਚ ਆਏ ਆਪਾਂ ਜੀ। ਡੋਲੀ ਵਾਲੀ ਕਾਰ ਖੜ੍ਹੀ ਇੱਥੇ। ਜਾ ਰਹੇ ਆਪਾਂ ਗੱਡੀ ਕੋਲ ਪਹੁੰਚੇ ਤੇ ਆਪਣੀ ਆ ਗਈ ਗੱਡੀ ਕੋਲੇ। ਇਹ ਤਾਂ ਪਾਰਕਿੰਗ ਖਾਲੀ ਪਈ ਆ। ਹੁਣ ਬੈਠਦੇ ਆਂ ਗੱਡੀ ਦੇ ਵਿੱਚ ਹੀ। ਧੰਨਵਾਦ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।